ਅਸੀਂ ਗੱਲ ਸ਼ੁਰੂ ਕਰਦੇ ਹਾਂ ਇੰਦਰਪ੍ਰੀਤ ਜੀ ਇੱਥੋਂ। ਸੰਗਰੂਰ ਇਹਨਾਂ ਦੀ ਹੋਮ ਟਰਫ ਹੈ ਆਮ ਆਦਮੀ ਪਾਰਟੀ ਦੀ, ਇਹਨਾਂ ਦੀ ਸਾਰੀ ਲੜਾਈ ਸੰਗਰੂਰ ਤੋਂ ਹੀ ਤੁਰਦੀ ਹੈ। ਭਗਵੰਤ ਮਾਨ ਦੀ ਜਿੱਤ ਤੋਂ ਲੈ ਕੇ ਮੰਤਰੀ ਵੀ ਉਸੇ ਇਲਾਕੇ ਦੇ ਸਭ ਤੋਂ ਵੱਧ, ਭਾਵੇਂ ਹਰਪਾਲ ਚੀਮਾ, ਅਮਨ ਅਰੋੜਾ, ਉਹ ਖਿੱਤਾ ਐਸਾ, ਮੁੱਖ ਮੰਤਰੀ ਵੀ ਉੱਥੋਂ, ਬਰਿੰਦਰ ਗੋਇਲ ਵੀ ਇੱਕ ਤਰ੍ਹਾਂ ਨਾਲ ਉੱਥੋਂ। ਜਦੋਂ ਮੰਚ ਕੱਲ ਸੰਗਰੂਰ 'ਚ ਸੱਜਿਆ ਸੀ ਕਿ ਸਾਨੂੰ ਐਜੂਕੇਸ਼ਨ ਦੇ ਨਜ਼ਰੀਏ ਤੋਂ ਟੌਪ ਸਥਾਨ ਮਿਲ ਗਿਆ, ਪੰਜਾਬ ਨੰਬਰ ਇੱਕ ਤੇ ਆ ਗਿਆ, ਤਾਂ ਮੁੱਖ ਮੰਤਰੀ ਨੇ ਲਾਤਾ ਸਿਰਾ। ਉਹਨਾਂ ਨੇ ਲਾਈਨ 'ਚ ਬੈਠੇ ਇੱਕ ਇੱਕ ਵਿਅਕਤੀ ਨੂੰ ਇੱਜ਼ਤ ਦੇ ਕੇ, ਉਹਦਾ ਨਾਂ ਲੈ ਕੇ, ਉਹਦੇ ਨਾਲ ਜੁੜੇ ਵਿਸ਼ੇਸ਼ਣ ਲਾ ਕੇ ਉਹਨੂੰ ਅਹਿਮ ਕੀਤਾ। ਪਰ ਸਭ ਤੋਂ ਅਹਿਮ ਵਿਅਕਤੀ ਸਟੇਟ ਦੇ ਪ੍ਰੈਜ਼ੀਡੈਂਟ, ਪੰਜਾਬ ਦੀ ਕੈਬਨਿਟ ਵਿੱਚ ਅਹਿਮ ਸਥਾਨ ਰੱਖਣ ਵਾਲੇ, ਹਾਈ ਕਮਾਂਡ ਦੀ ਅੱਖ ਦਾ ਤਾਰਾ ਰਹਿਣ ਵਾਲੇ, ਤੁਹਾਨੂੰ ਮੈਂ ਯਾਦ ਕਰਾਵਾਂ ਜਦੋਂ ਜਿਮਨੀ ਚੋਣਾਂ ਜਿੱਤੀਆਂ ਤਿੰਨ ਚਾਰਾਂ ਚੋਂ, ਜਦੋਂ ਮਿਊਨਿਸਪਲ ਕਾਰਪੋਰੇਸ਼ਨ ਦੀ ਲੜਾਈ ਲੜਨੀ ਸੀ, ਉਸ ਤੋਂ ਪਹਿਲਾਂ ਜੇਤੂ ਜਲੂਸ ਕੱਢਿਆ ਗਿਆ ਅਮਨ ਅਰੋੜਾ ਦੀ ਅਗਵਾਈ 'ਚ। ਯੁੱਧ ਨਸ਼ਿਆਂ ਵਿਰੁੱਧ ਦੀ ਅਗਵਾਈ ਅਮਨ ਅਰੋੜਾ ਨੇ ਕੀਤੀ। ਅਮਨ ਅਰੋੜਾ ਸਟੇਟ ਦਾ ਚਿਹਰਾ ਬਣੇ ਹੋਏ ਸੀ। ਤੇ ਆਖਿਰ ਕੀ ਹੋਇਆ ਕਿ ਅਰਵਿੰਦ ਕੇਜਰੀਵਾਲ ਦੀ ਹਾਜ਼ਰੀ 'ਚ ਸਟੇਜ ਦੇ ਉੱਤੋਂ ਅਮਨ ਅਰੋੜਾ ਦਾ ਨਾਂ ਤੱਕ ਨਹੀਂ ਲਿਆ ਗਿਆ। ਉਹ ਲਾਈਨ ਦੇ ਵਿੱਚ ਸ਼ੁਰੂ ਕਰਦੇ ਨੇ ਹਰਜੋਤ ਬੈਂਸ ਤੋਂ, ਅੱਗੇ ਉਹ ਨਰਿੰਦਰ ਕੌਰ ਭਰਾਜ ਤੇ ਆਉਂਦੇ ਨੇ, ਅਗਲੇ ਪਾਸੇ ਬੈਠੇ ਸੀ ਅਮਨ ਅਰੋੜਾ, ਬਿਲਕੁਲ ਪਾਸੇ ਕਰ ਦਿੰਦੇ ਨੇ, ਕੋਈ ਨਾਂ ਨਹੀਂ ਲੈਂਦੇ, ਮੱਖਣ ਚੋਂ ਵਾਲ ਵਾਂਗੂ ਪਾਸੇ ਛੱਡ ਕੇ ਉਹ ਅੱਗੇ ਚਲੇ ਜਾਂਦੇ ਹਰਪਾਲ ਚੀਮਾ ਤੇ, ਖਜ਼ਾਨੇ ਦੀਆਂ ਕੁੰਜੀਆਂ ਤੇ, ਉਹ ਹਾਸਾ ਮਜ਼ਾਕ ਕਰਦੇ ਨੇ। ਫਿਰ ਉਹ ਬਰਿੰਦਰ ਗੋਇਲ ਤੇ ਆਉਂਦੇ ਨੇ। ਇੰਦਰਪ੍ਰੀਤ ਜੀ, ਸਿਆਸਤ ਸੰਕੇਤਾਂ ਦਾ ਨਾਂ ਹੈ। ਸੋ ਅਮਨ ਅਰੋੜਾ ਨੂੰ ਕੇਜਰੀਵਾਲ ਦੀ ਹਾਜ਼ਰੀ 'ਚ ਭਗਵੰਤ ਮਾਨ ਦਾ ਇਗਨੋਰ ਕਰਕੇ ਅੱਗੇ ਵੱਧ ਜਾਣਾ, ਇਹਦੇ ਸਿਆਸੀ ਅਰਥ ਕੀ ਨੇ ਇੰਦਰਪ੍ਰੀਤ ਜੀ?
ਰੰਧਾਵਾ ਸਾਹਿਬ, ਵੈਸੇ ਤਾਂ ਮੇਰਾ ਮਨ ਕਰ ਰਿਹਾ ਸੀ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਸੁਣਾਵਾਂ ਕਿ ਮੁੱਖ ਮੰਤਰੀ ਦਫ਼ਤਰ ਇੱਕ ਇਹੋ ਜਿਹੇ ਹੁੰਦੇ ਆ, ਜਾਂ ਦਫ਼ਤਰ ਕਹਿ ਲਓ ਜਾਂ ਘਰ ਕਹਿ ਲਓ ਜਾਂ ਮੁੱਖ ਮੰਤਰੀ ਦਾ ਘੇਰਾ ਕਹਿ ਲਓ, ਅਜਿਹਾ ਹੁੰਦਾ ਹੈ ਜਿਹਦੇ 'ਚ ਬਹੁਤ ਲੋਕ ਕੋਸ਼ਿਸ਼ ਕਰਦੇ ਆ ਕਿ ਮੈਂ ਉਸ ਘੇਰੇ ਦੇ ਵਿੱਚ ਅੰਦਰ ਚਲਾ ਜਾਵਾਂ ਤੇ ਉਹ ਜੋ ਕੁਝ ਚੱਲੇ ਫਿਰ ਉਹ ਮੈਂ ਕਰਾਂ। ਕਿਉਂਕਿ ਇਸ ਰਜੀਮ ਦੇ ਵਿੱਚ ਇਹ ਤੁਸੀਂ ਕਹਿ ਲਓ ਵੀ ਜਿਹੜਾ ਆਹ ਸਰਕਾਰ ਚੱਲ ਰਹੀ ਹੈ, ਉਹਦੇ ਵਿੱਚ ਮੈਨੂੰ ਐ ਲੱਗ ਰਿਹਾ ਜਿਵੇਂ ਮੁੱਖ ਮੰਤਰੀ ਵਾਲਾ ਜਿਹੜੀ ਅਥਾਰਟੀ ਹੁੰਦੀ ਹੈ ਉਹ ਮੈਨੂੰ ਥੋੜੀ ਕਮਜ਼ੋਰ ਲੱਗਦੀ ਹੈ। ਜਿਵੇਂ ਕੈਪਟਨ ਅਮਰਿੰਦਰ ਸਿੰਘ ਜੀ ਸੀ ਜਾਂ ਪ੍ਰਕਾਸ਼ ਸਿੰਘ ਬਾਦਲ ਸੀ, ਉਧਰਾਂ ਦੀ ਅਥਾਰਟੀ ਨਹੀਂ ਲੱਗ ਰਹੀ, ਕਾਰਨ ਹੋ ਸਕਦੇ ਆ ਹੋਰ। ਪਰ ਉਹਦੇ ਵਿੱਚ ਜੇਕਰ ਕੋਈ ਬੰਦਾ ਬਹੁਤ ਅੰਦਰ ਤੱਕ ਹੁੰਦਾ ਨਾ ਜਦੋਂ, ਤੇ ਦੋ ਕੁ ਦਿਨ ਹੀ ਬਾਹਰ ਹੋ ਜੇ, ਤਾਂ ਜਿਹੜੇ ਉਹਦੇ ਆਲੇ ਦੁਆਲੇ ਦੇ ਬਾਕੀ ਦੇ ਬੰਦੇ ਹੁੰਦੇ ਨੇ ਉਹ ਕਹਿ ਦਿੰਦੇ ਬਸ ਇਹ ਤਾਂ ਗਿਆ, ਇਹ ਤੋਂ ਤਾਂ ਬਹੁਤ ਨਾਰਾਜ਼ ਹੋ ਗਏ, ਇਹ ਤਾਂ ਬਸ ਹੈ ਹੀ ਨਹੀਂ। ਉਹ ਚਾਹੇ ਬੰਦਾ ਬਿਮਾਰ ਹੀ ਪਿਆ ਹੋਵੇ ਤੇ ਨਾ ਆ ਸਕਿਆ ਹੋਵੇ ਬਿਮਾਰ ਹੋਣ ਕਾਰਨ, ਪਰ ਉਹਨੂੰ ਨਾਲ ਦੀ ਨਾਲ ਇਗਨੋਰ ਜਾ ਕਰਕੇ ਰੱਖ ਦਿੰਦੇ।
ਵੀ ਇਹ ਤਾਂ ਮੁੱਖ ਮੰਤਰੀ ਦੇ ਕਿਚਨ ਕੈਬਨਿਟ ਚੋਂ ਬਾਹਰ ਹੋ ਗਿਆ ਵਾ। ਹੁਣ ਇੱਥੇ ਸਵਾਲ ਅਮਨ ਅਰੋੜਾ ਦਾ ਤੁਸੀਂ ਜਿਹੜਾ ਪਾਇਆ, ਉਹ ਬਹੁਤ ਹੀ, ਵੈਸੇ ਮੈਂ ਉਹ ਵੀਡੀਓ ਦੇਖਿਆ ਤਾਂ ਮੈਨੂੰ ਵੀ ਬਹੁਤ ਅਜੀਬ ਜਿਹਾ ਲੱਗਿਆ ਵੀ ਪਾਰਟੀ ਦਾ ਸਟੇਟ ਪ੍ਰੈਜ਼ੀਡੈਂਟ ਹੋਵੇ, ਸੀਨੀਅਰ ਕੈਬਨਿਟ ਮੰਤਰੀ ਹੋਵੇ ਤੇ ਉਹਦਾ ਨਾਂ ਤੱਕ ਨਾ ਲਿਆ ਜਾਵੇ, ਇਹ ਬਹੁਤ ਅਜੀਬ ਗੱਲ ਹੈ। ਮਤਲਬ ਇੰਨੀ ਅਜੀਬ ਗੱਲ ਦੇਖਣ 'ਚ ਆਮ ਤੌਰ ਤੇ ਮਿਲਦੀ ਨਹੀਂ, ਕਿਉਂਕਿ ਉਹ ਕਦੇ-ਕਦੇ ਇਹ ਹੋ ਜਾਂਦਾ ਵੀ ਜਦੋਂ ਤੁਸੀਂ ਬਿਨਾਂ ਦੇਖੇ ਬੋਲੀ ਜਾ ਰਹੇ ਹੋ ਤਾਂ ਕਈ ਵਾਰੀ ਤੁਹਾਨੂੰ ਇਹ ਰਹਿ ਜਾਂਦਾ ਕਿਸੇ ਦਾ ਨਾਂ, ਮਤਲਬ ਇਹ ਮੈਂ ਮੰਨ ਸਕਦਾ ਵੀ ਕੋਈ ਬੰਦਾ ਰਹਿ ਗਿਆ ਹੋਵੇ ਯਾਰ, ਉਹਨੂੰ ਤੁਸੀਂ ਦੇਖ ਨਹੀਂ ਪਾਏ ਜਾਂ ਤੁਹਾਨੂੰ ਯਾਦ ਨਹੀਂ ਰਿਹਾ, ਬੋਲਦੇ ਬੋਲਦੇ ਤੁਹਾਨੂੰ ਯਾਦ ਨਹੀਂ ਰਿਹਾ ਕਿ ਉਹਦਾ ਵੀ ਨਾਂ ਲੈਣਾ ਸੀਗਾ। ਪਰ ਇੱਥੇ ਤਾਂ ਮੁੱਖ ਮੰਤਰੀ ਤੁਸੀਂ ਦੇਖੋ ਨਾ ਅਗਰ ਉਹ ਵੀਡੀਓ, ਤਾਂ ਇੱਕ ਨਾਂ ਬੋਲਦੇ ਆ ਫਿਰ ਏਦਾਂ ਕਰਕੇ ਦੇਖਦੇ ਆ, ਇੱਕ ਨਾਂ ਬੋਲਦੇ ਆ ਫਿਰ ਪਿੱਛੇ ਸਟੇਜ ਦੇ ਉੱਤੇ ਦੇਖਦੇ ਆ।
ਹੂੰ
ਅਗਰ ਉਦੋਂ ਤੁਸੀਂ ਬੰਦੇ ਦਾ ਨੂੰ ਛੱਡ ਰਹੇ ਹੋ ਇਹ ਜਾਣਦੇ ਹੋਏ ਵੀ ਇਹ ਸਾਡਾ ਪਾਰਟੀ ਦਾ ਪ੍ਰੈਜ਼ੀਡੈਂਟ ਹੈ, ਤਾਂ ਫਿਰ ਤੁਹਾਨੂੰ ਸਭ ਨੂੰ ਅਜੀਬ ਲੱਗੇਗੀ ਇਹ ਗੱਲ। ਇਹ ਬਹੁਤ ਹੀ ਇਹਦੇ ਦੋ ਕਾਰਨ ਮੈਨੂੰ ਨਜ਼ਰ ਜੇ ਆਉਂਦੇ ਹੈਗੇ ਆ। ਇੱਕ ਤਾਂ ਇਹ ਕਿ ਜਦ ਦੇ ਉਹ ਪਾਰਟੀ ਦੇ ਪ੍ਰਧਾਨ ਬਣੇ ਹੈਗੇ ਆ, ਮਤਲਬ ਉਹ ਤੁਸੀਂ ਦੇਖੋ ਅਮਨ ਅਰੋੜਾ ਅਮਨ ਅਰੋੜਾ ਹੀ ਹੋਈ ਪਈ, ਤੁਸੀਂ ਸਾਰੀ ਨਾਂ ਵੀ ਲੈਤਾ ਵੀ ਜਦੋਂ ਜਲੂਸ ਕੱਢਿਆ ਗਿਆ, ਮਤਲਬ ਇੱਥੇ ਤੱਕ ਲੈ ਕੇ ਗਏ, ਜਿਹੜਾ ਵਿਜਈ ਜਲੂਸ ਹੁੰਦਾ, ਵਿਜਈ ਜਲੂਸ ਕੱਢਿਆ ਗਿਆ, ਉਦੋਂ ਸਿਰਫ ਅਮਨ ਅਰੋੜਾ ਗਏ ਸੀ। ਆਲਦੋ ਮੈਂ ਉਸ ਦਿਨ ਵੀ ਇਹ ਗੱਲ ਕਹੀ ਸੀ ਜਿਸ ਦਿਨ ਕੱਢਿਆ ਸੀ ਇਹ ਜਲੂਸ, ਮੈਂ ਕਿਹਾ ਸੀ ਵੀ ਇੱਕ ਵੀ ਸੀਟ ਇਸ ਰੂਟ ਤੇ ਨਹੀਂ ਪੈਂਦੀ ਹੈਗੀ ਜਿੱਥੇ ਜਿਸ ਤੋਂ ਇਹ ਜਲੂਸ ਨਿਕਲ ਕੇ ਜਾ ਰਿਹਾ। ਸਾਰੀਆਂ ਸੀਟਾਂ ਉਹ ਨੇ ਜਿੱਥੇ ਕਾਰਪੋਰੇਸ਼ਨ ਇਲੈਕਸ਼ਨਾਂ ਹੋਣੀਆਂ। ਇਹਦਾ ਮਤਲਬ ਵਿਜਈ ਜਲੂਸ ਕੁਝ ਹੋਰ ਹੈ ਪਰ ਇੱਥੇ ਰੂਟ ਕੁਝ ਹੋਰ ਹੈ। ਮਤਲਬ ਇਹ ਇਹ ਇੱਕ ਮਤਲਬ ਜਿਹਨੂੰ ਕਹਿੰਦੇ ਨਾ ਪੋਲਿਟਿਕਸ, ਇੱਕ ਅਜੀਬ ਤਰ੍ਹਾਂ ਦੀ ਪੋਲਿਟਿਕਸ ਹੁੰਦੀ ਹੈ, ਉਹ ਹੈ। ਪਰ ਉਸ ਤੋਂ ਬਾਅਦ ਤੁਸੀਂ ਅੱਗੇ ਚਲੇ ਜਾਓ, ਹਰ ਜਗ੍ਹਾ ਤੇ ਉਹ ਨਜ਼ਰ ਆਉਂਦੇ ਸੀ।
ਹੂੰ
ਕਿਉਂ? ਪਾਰਟੀ ਪ੍ਰੈਜ਼ੀਡੈਂਟ ਹੈ, ਨਜ਼ਰ ਆਉਣਾ ਵੀ ਚਾਹੀਦਾ। ਸਟੇਟ ਪ੍ਰੈਜ਼ੀਡੈਂਟ ਜਦੋਂ ਪਰ ਇਹ ਗੱਲ ਕਰਦੇ ਵੀ ਸਾਰੀ ਤਾਕਤ ਦਿੱਲੀ ਕੋਲ ਹੈ ਜੀ, ਜੇ ਹੁਣ ਸਟੇਟ ਪ੍ਰੈਜ਼ੀਡੈਂਟ ਆਉਂਦਾ ਤਾਂ ਆਪਾਂ ਉਹਦਾ ਨਾਂ ਨਾ ਲਈਏ, ਫਿਰ ਇਹ ਇਹ ਚੀਜ਼ਾਂ ਸਾਬਤ ਹੁੰਦੀਆਂ ਨਾ। ਹੁਣ ਵੀ ਜਿਹੜੀ ਆਹ ਵਾਲੀ ਇਲੈਕਸ਼ਨ ਹੋਈ ਹੈ ਤਾਜੀ ਤਾਜੀ ਲੁਧਿਆਣਾ ਪੱਛਮੀ, ਉਸ 'ਚ ਵੀ ਤੁਸੀਂ ਦੇਖੋ ਉਹੀ ਨਜ਼ਰ ਆਏ ਤੁਹਾਨੂੰ। ਇਹ ਅਚਾਨਕ ਫਿਰ ਹੁਣ ਕੀ ਇਹੋ ਜਿਹਾ ਹੋਇਆ? ਮੈਨੂੰ ਜਿਹੜਾ ਲੱਗ ਰਿਹਾ, ਮੈਂ ਹੰਡਰਡ ਪਰਸੈਂਟ ਕੌਨਫੀਡੈਂਟ ਨਹੀਂ ਹਾਂ, ਪਰ ਮੈਨੂੰ ਬਹੁਤ ਮੇਰੀ ਜਿਹੜੀ ਸੂਚਨਾ ਹੈ ਉਸ ਤੋਂ ਮੈਨੂੰ ਇਹ ਲੱਗ ਰਿਹਾ ਹੈ ਕਿ ਅਮਨ ਅਰੋੜਾ ਹੋਣੀ ਪਿਛਲੇ ਕਾਫੀ ਸਮੇਂ ਤੋਂ ਜਦੋਂ ਇਹ ਗੱਲ ਚੱਲ ਰਹੀ ਸੀ ਕਿ ਇਹਦੇ ਵਿੱਚ ਉਥਲ-ਪੁਥਲ ਹੋਏਗੀ ਕੈਬਨਿਟ ਦੇ ਵਿੱਚ, ਉਦੋਂ ਇਹਨਾਂ ਨੂੰ ਉਪ ਮੁੱਖ ਮੰਤਰੀ ਬਣਾਇਆ ਜਾਏਗਾ ਸੰਜੀਵ ਅਰੋੜਾ ਨੂੰ। ਇਹ ਚੱਲਿਆ, ਉੱਥੇ ਰਿਜ਼ੈਂਟਮੈਂਟ ਸ਼ੋਅ ਵੀ ਕੀਤੀ ਸੀਐਮ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਅਗਰ ਉਹਨਾਂ ਨੂੰ ਬਣਾਤਾ ਗਿਆ ਤਾਂ ਜਿਹੜੇ ਅਗਲੇ ਮੇਰੇ ਦੋ ਮਤਲਬ ਸੀਨੀਅਰ ਸਾਥੀ ਨੇ ਮੇਰੇ, ਹਰਪਾਲ ਚੀਮਾ ਹੋਣੀ ਔਰ ਅਮਨ ਅਰੋੜਾ ਹੋਣੀ, ਇਹਨਾਂ ਦੀ ਨਾਰਾਜ਼ਗੀ ਵੀ ਝੱਲਣੀ ਪੈ ਸਕਦੀ ਹੈ। ਤਾਂ ਉੱਥੇ ਉਹ ਗੱਲ ਬਣੀ ਨਹੀਂ।
ਬਣੀ ਨਹੀਂ, ਪਰ ਉਸ ਤੋਂ ਬਾਅਦ ਹੋਇਆ ਇਹ ਕਿ ਲਗਾਤਾਰ ਚੱਲਿਆ ਕਿ ਦੋ ਕੈਬਨਿਟ ਮਿਨਿਸਟਰ ਆਪਾਂ ਡ੍ਰੌਪ ਕਰਨੇ ਆ ਔਰ ਦੋ ਅੰਦਰ ਨਵੇਂ ਲੈਣੇ ਆ, ਤੇ ਜਿਹੜੇ ਡਿਪਾਰਟਮੈਂਟਲ ਹੈ ਉਹ ਡਿਪਾਰਟਮੈਂਟਸ ਨੇ ਉਹਨਾਂ 'ਚ ਉਥਲ ਪੁਥਲ ਹੋਏਗੀ, ਇੱਧਰ ਉੱਧਰ ਕੀਤੇ ਜਾਣਗੇ। ਔਰ ਅਮਨ ਅਰੋੜਾ ਇਸ ਗੱਲ ਦਾ ਦਬਾਅ ਬਣਾ ਹੀ ਰਹੇ ਸੀ ਕਿ ਉਹਨਾਂ ਨੂੰ ਕੋਈ ਵਧੀਆ ਮਹਿਕਮਾ ਦਿੱਤਾ ਜਾਏ। ਤੇ ਤੁਸੀਂ ਦੇਖੋ ਅਗਰ ਸਭ ਤੋਂ ਸੀਨੀਅਰ ਮਿਨਿਸਟਰਾਂ ਦੇ ਵਿੱਚੋਂ ਉਹ ਨੇ, ਪਰ ਜੇ ਮਿਨਿਸਟਰੀਆਂ 'ਚ ਦੇਖੋ ਜਾਂ ਡਿਪਾਰਟਮੈਂਟਸ 'ਚ ਦੇਖੋ ਤਾਂ ਸਭ ਤੋਂ ਕਮਜ਼ੋਰ ਮਹਿਕਮੇ ਉਹਨਾਂ ਕੋਲ। ਤਾਂ ਉਹ ਚਾਹੁੰਦੇ ਜ਼ਰੂਰ ਸੀ ਕਿ ਕੋਈ ਉਹਨਾਂ ਕੋਲ ਇੱਕ ਅਜਿਹਾ ਮਹਿਕਮਾ ਜ਼ਰੂਰ ਹੋਏ ਜਿਹਦੇ ਜਿਹਦੇ ਨਾਲ ਜਿਹੜਾ ਮਤਲਬ ਪਬਲਿਕ ਡੀਲਿੰਗ ਵਾਲਾ ਹੋਵੇ, ਜਿਹਦੀ ਇੱਕ ਪੂਰੀ ਪੈਠ ਹੋਵੇ ਪੂਰੀ ਸਟੇਟ ਦੇ ਵਿੱਚ, ਇਸ ਤਰ੍ਹਾਂ ਦਾ ਕੋਈ ਮਹਿਕਮਾ ਜ਼ਰੂਰ ਹੋਣਾ ਚਾਹੀਦਾ। ਪਹਿਲਾਂ ਉਹਨਾਂ ਕੋਲ ਹਾਊਸਿੰਗ ਦਾ ਮਹਿਕਮਾ ਰਿਹਾ ਹੈ ਔਰ ਅੱਛਾ ਕੰਮ ਕੀਤਾ ਸੀ ਸ਼ੁਰੂ ਉਹਨਾਂ ਨੇ, ਪਰ ਹੁਣ ਮਤਲਬ ਉਹਨਾਂ ਕੋਲ ਕੁਝ ਨਹੀਂ ਹੈ। ਤਾਂ ਇਹਦੇ ਉੱਤੇ ਉਹਨਾਂ ਨੇ ਕਾਫੀ ਰਿਜ਼ੈਂਟਮੈਂਟ ਵੀ ਸ਼ੋਅ ਕੀਤੀ ਜਦੋਂ ਉਹਨਾਂ ਨੂੰ ਕੁਝ ਨਹੀਂ ਦਿੱਤਾ ਗਿਆ। ਤਾਂ ਜੋ ਰਿਜ਼ੈਂਟਮੈਂਟ ਤਾਂ ਹੁਣ ਮੁੱਖ ਮੰਤਰੀ ਕੋਲ ਵੀ ਹੋ ਸਕਦੀ ਹੈ ਤੇ ਪਾਰਟੀ ਦੇ ਸੁਪਰੀਮੋ ਕੋਲ ਵੀ ਹੋ ਸਕਦੀ ਹੈ। ਇਸੇ ਕਰਕੇ ਮੈਨੂੰ ਲੱਗਦਾ ਵੀ ਜਿਹੜੀ ਉਹ ਗੱਲ ਛੱਡ ਗਏ, ਉਹਨਾਂ ਦਾ ਨਾਂ ਲਿੱਤਾ ਛੱਡ ਗਏ, ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਇਸ ਗੱਲ ਦੀ ਨਾਰਾਜ਼ਗੀ ਉਹਨਾਂ ਨੂੰ, ਸੀਐਮ ਨੂੰ ਵੀ ਪਤਾ ਹੈ ਕਿ ਉੱਥੇ ਵੀ ਹੈਗੀ ਹੈ, ਤੇ ਇਹ ਜਾਣ ਬੁੱਝ ਕੇ ਵੀ ਇਗਨੋਰ ਕੀਤਾ ਹੋ ਸਕਦਾ।
ਉਹ ਤੁਸੀਂ ਪਹਿਲੀ ਗੱਲ ਕੀਤੀ ਸੀ ਨਾ, ਬੜੀ ਪਿਆਰੀ ਗੱਲ ਆ ਕਿ ਜੇ ਤਾਂ ਰੱਖੜ ਪੁੰਨਿਆਂ ਦੀ ਸਟੇਜ ਹੋਵੇ ਤੇ ਪਿੱਛੇ ਸਟੇਜ ਤੇ ਸੌ ਬੰਦਾ ਬੈਠਾ ਹੋਵੇ, ਨਾਂ ਨੂੰ ਰਹਿ ਜਾਂਦੇ ਨੇ ਜਾਂ ਜਾਣ ਕੇ ਵੀ ਛੱਡ ਲਏ ਜਾਂਦੇ, ਉੱਥੇ ਵੀ ਇੰਜ ਹੁੰਦਾ। ਪਰ ਜੇ ਬੈਠੇ ਹੀ ਸੱਤ ਜਣੇ ਹੋਣ ਮੰਨ ਲਓ, ਤੇ ਉਹਨਾਂ ਦੇ ਵਿੱਚ ਤੁਸੀਂ ਐਜੂਕੇਸ਼ਨ ਦੀ ਸੈਕਟਰੀ, ਪ੍ਰਬੰਧਕੀ ਸਕੱਤਰ ਅਨੰਦਤਾ ਮਿੱਤਰਾ ਦਾ ਨਾਂ ਲੈਣਾ ਵੀ ਨਾ ਭੁੱਲੋ, ਤੇ ਸਿਰਫ ਇਹਦੇ ਵਿੱਚ ਵੱਖਰਾ ਕਰਕੇ ਅਮਨ ਅਰੋੜਾ ਨੂੰ ਛੱਡ ਦਿਓ, ਤਾਂ ਇਹ ਸਾਰੀ ਸਟੇਟ ਨੂੰ ਇੱਕ ਭਾਸਕਰ ਸਾਹਿਬ ਮੈਸੇਜ ਦੇਣਾ ਹੁੰਦਾ ਹੈ।
ਦੇਖੋ, ਜਿਹੜੀ ਉਹਦੀ ਆਪਾਂ ਕਹਿੰਦੇ ਨਾ ਕਿ ਜ਼ੁਬਾਨ ਦਾ ਜ਼ੁਬਾਨ ਦੀ ਫਿਸਲਨ, ਉਹ ਤਾਂ ਇੱਥੇ ਤੱਕ ਤਾਂ ਹੋ ਸਕਦੀ ਹੈ ਵੀ ਜਿਵੇਂ ਉਹਨਾਂ ਨੇ ਆਪਣੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੂੰ ਮੰਤਰੀ ਕਹਿਣ ਦੀ ਬਜਾਏ ਲਹਿਰਾ ਗਾਗਾ ਤੋਂ ਵਿਧਾਇਕ ਕਿਹਾ, ਇਹ ਤਾਂ ਮੈਂ ਮੰਨਿਆ ਜਾ ਸਕਦਾ, ਕਿਉਂਕਿ ਆਪਾਂ ਰੋਜ਼ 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 ਜਦੋਂ ਬੋਲਦੇ ਹਾਂ ਤਾਂ ਫਿਰ ਉਹ ਕਈ ਵਾਰ ਮੰਤਰੀ ਨਹੀਂ ਆਂਦਾ ਯਾਦ ਕਿ ਵੀ ਮੰਤਰੀ ਹੈਗਾ, ਅਦਰਵਾਈਜ਼ ਕਿਉਂਕਿ ਮੈਨੂੰ ਤਾਂ ਲੱਗਦਾ ਵੀ ਸੰਗਰੂਰ ਦੀ ਕੋਈ ਸੀਟ ਹੀ ਨਹੀਂ ਹੈ ਜਿੱਥੋਂ ਉਹਦਾ ਕੋਈ ਐਮਐਲਏ ਮੰਤਰੀ ਨਾ ਹੋਵੇ।
ਉਹ ਵੀ ਕਈ ਵਾਰੀ ਜਾਣ ਕੇ ਇੰਦਰਪ੍ਰੀਤ ਜੀ ਕਿਹਾ ਜਾਂਦਾ ਹੈ, ਤੂੰ ਬੜਾ ਮੰਤਰੀ ਬਣਿਆ ਫਿਰਦਾ, ਮੇਰੇ ਲਈ ਤੂੰ ਐਮਐਲਏ ਹੀ ਆ। ਕਈ ਵਾਰੀ ਇੰਜ ਵੀ ਹੁੰਦਾ। ਇਹ ਨਹੀਂ ਕਿ ਭਗਵੰਤ ਮਾਨ ਕੈਬਨਿਟ ਮੀਟਿੰਗ ਦੋ ਦਿਨ ਪਹਿਲਾਂ ਕਰਕੇ ਹਟੇ ਹੁਣ ਤੇ ਬਰਿੰਦਰ ਗੋਇਲ ਮੰਤਰੀ ਦੇ ਚਿਹਰੇ ਵਜੋਂ ਹੀ ਭੁੱਲ ਜੇ, ਐ ਨਹੀਂ ਹੁੰਦਾ, ਔਰ ਹੋਵੇ ਵੀ ਉਹਨਾਂ ਦੇ ਜ਼ਿਲ੍ਹੇ ਦਾ। ਆਪਾਂ ਇੱਥੇ ਚੱਲਦੇ ਹਾਂ ਅੱਗੇ। ਭਾਸਕਰ ਸਾਹਿਬ, ਸਵਾਲ ਇਹ ਹੈ ਕਿ ਪੂਰੀ ਬਿਊਰੋਕ੍ਰੇਸੀ ਨੂੰ ਪੂਰੀ ਬਿਊਰੋਕ੍ਰੇਸੀ ਨੂੰ ਪੂਰੀ ਆਮ ਆਦਮੀ ਪਾਰਟੀ ਨੂੰ, ਪੂਰੀ ਸਟੇਟ ਦੀ ਸਿਆਸੀ ਰਜੀਮ ਨੂੰ ਮੈਸੇਜ ਲਾਤਾ ਮੁੱਖ ਮੰਤਰੀ ਨੇ, ਔਰ ਇਹ ਆਪਣੀ ਹਾਈ ਕਮਾਂਡ ਦੀ ਸਹਿਮਤੀ ਨਾਲ ਲਾਇਆ ਜਾਂ ਹਾਈ ਕਮਾਂਡ ਨੂੰ ਵੀ ਦਿਖਾਤਾ ਹੈ? ਕਾਰਨ ਇਹ ਹੈ ਕਿ ਕਈ ਵਾਰੀ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਇਗਨੋਰ ਕਰਦੇ ਹੋ ਤਾਂ ਜਿਹੜੀ ਹਾਈ ਕਮਾਂਡ ਹੁੰਦੀ ਆ, ਅਗਲਾ ਬੰਦਾ ਉਹਦੀ ਅੱਖ ਦਾ ਤਾਰਾ ਹੋਵੇ। ਕੇਜਰੀਵਾਲ ਸਾਹਿਬ ਭਗਵੰਤ ਮਾਨ ਸਾਹਿਬ ਤੋਂ ਬਾਅਦ ਚ ਬੋਲੇ, ਜੇ ਚਾਹੁੰਦੇ ਤੇ ਉਹ ਇਸ ਦੀ ਭਰਪਾਈ ਕਰ ਸਕਦੇ ਸੀ ਕਿ ਯਾਰ ਮੇਰਾ ਸਟੇਟ ਪ੍ਰੈਜ਼ੀਡੈਂਟ, ਮੈਂ ਕਨਵੀਨਰ ਆ, ਸਟੇਟ ਪ੍ਰੈਜ਼ੀਡੈਂਟ ਦੁਖੀ ਹੋਊਗਾ ਤਾਂ ਨਾਂ ਜਾਣ ਬੁੱਝ ਕੇ ਛੱਡਤਾ ਗਿਆ, ਉਹ ਲੈ ਸਕਦੇ ਸੀ। ਉਹਨਾਂ ਨੇ ਵੀ ਭਗਵੰਤ ਮਾਨ ਸਾਹਿਬ ਨੂੰ ਹਰਮਨ ਪਿਆਰਾ ਮੁੱਖ ਮੰਤਰੀ ਦੱਸਿਆ। ਇਹ ਅਮਨ ਅਰੋੜਾ ਲਈ ਉੱਥੇ ਬੈਠਣਾ ਮੈਨੂੰ ਲੱਗਦਾ ਧਰਤੀ ਜਿੱਡਾ ਭਾਰ ਹੋ ਗਿਆ ਹੋਣਾ। ਉਹਨਾਂ ਨੂੰ ਜ਼ਮੀਨ ਵੇਲ ਨਹੀਂ ਦੇ ਰਹੀ ਹੋਣੀ ਕਿ ਮੇਰੀ ਆਪਣੀ ਇੱਕ ਖਿੱਤੇ 'ਚ ਮੇਰੀ ਹਾਲਤ ਕੀ ਹੋ ਗਈ ਹੈ, ਗਲਤੀ ਕਿੱਥੇ ਹੋਈ। ਇੱਕ ਇੰਦਰਪ੍ਰੀਤ ਜੀ ਨੇ ਗੱਲ ਕੀਤੀ ਹੈ ਕਿ ਸ਼ਾਇਦ ਉਹ ਕੋਈ ਬਿਹਤਰ ਪੋਰਟਫੋਲੀਓ ਮੰਗ ਰਹੇ ਸੀ। ਜੇ ਮੰਗ ਰਹੇ ਸੀ ਤਾਂ ਇਹ ਗੱਲ ਅਮਨ ਅਰੋੜਾ ਨੂੰ ਵੀ ਪਤਾ ਹੈ ਕਿ ਭਗਵੰਤ ਮਾਨ ਸਾਹਿਬ ਨਹੀਂ ਦੇ ਸਕਦੇ, ਫੈਸਲਾ ਤਾਂ ਕੇਜਰੀਵਾਲ ਜਾਂ ਸਿਸੋਦੀਆ ਕਰਦੇ, ਨਾਰਾਜ਼ਗੀ ਉੱਪਰ ਵਾਲਿਆਂ ਨਾਲ ਹੋਣੀ ਸੀਗੀ। ਭਗਵੰਤ ਮਾਨ ਨੇ, ਕਿਉਂਕਿ ਉਹ ਐਡੇ ਕੱਚੇ ਤਾਂ ਹੈ ਨਹੀਂ ਕਿ ਜਿਹੜੀ ਹਾਈ ਕਮਾਂਡ ਦੀ ਨਾਰਾਜ਼ਗੀ ਹਾਈ ਕਮਾਂਡ ਨੇ ਦੱਸੀ ਹੋਵੇ ਇਹਨਾਂ ਨੂੰ ਤਾਂ ਇਹਨਾਂ ਨੇ ਆਪਣੇ ਤੇ ਲੈ ਲਈ, ਮੈਂ ਕਰਦਾ ਹੱਲ। ਇਹ ਵੀ ਪੋਲੀਟੀਕਲੀ ਬੜੇ ਮਾਹਿਰ ਨੇ। ਇਹਨਾਂ ਨੇ ਜੇ ਮੌਕੇ ਤੇ ਆਪ ਹੱਥ ਚ ਲਿਆ ਮਾਈਕ ਇਸ ਗੱਲ ਤੇ ਕਿ ਅਮਨ ਅਰੋੜੇ ਨੂੰ ਥਾਂ ਦਿਖਾਉਣੀ ਹੈ, ਇਹਦੇ ਅਰਥ ਕੋਈ ਵੱਡੇ ਨੇ ਭਾਸਕਰ ਸਾਹਿਬ।
ਰੰਧਾਵਾ ਜੀ, ਜਦ ਵੀ ਕਦੀ ਕੋਈ ਗੱਲ ਸਟੇਜ ਤੋਂ ਹੁੰਦੀ ਹੈ ਨਾ, ਕੁਝ ਗੱਲਾਂ ਕਹਿ ਕੇ ਤੇ ਕੁਝ ਗੱਲਾਂ ਨਾ ਕਹਿ ਕੇ ਤੁਸੀਂ ਆਪਣੀ ਇੱਕ ਤਰੀਕੇ ਨਾਲ ਰਾਈਵਲਰੀ ਹੈਗੀ ਹੈ ਜਾਂ ਹੋਰ ਚੀਜ਼ਾਂ ਹੈਗੀਆਂ ਉਹਨੂੰ ਐਕਸਪ੍ਰੈਸ ਕਰ ਦਿੰਦੇ ਹੋ। ਹੁਣ ਇੰਦਰਪ੍ਰੀਤ ਹੋਰਾਂ ਨੇ ਕਿਹਾ ਜੀ ਉਹ ਜਿਹੜਾ ਜਲੂਸ, ਵੈਸੇ ਉਹ ਸ਼ੁਕਰਾਨਾ ਯਾਤਰਾ ਸੀਗੀ, ਪਰ ਹੁਣ ਜਿਹੜਾ ਕੱਲ ਹੋਇਆ, ਕੱਲ ਇੱਕ ਤਰੀਕੇ ਨਾਲ ਅਮਨ ਅਰੋੜਾ ਉਹਨਾਂ ਦਾ ਜਲੂਸ ਹੀ ਨਿਕਲਿਆ ਜਿਹੜੀ ਗੱਲ ਕਰ ਰਹੇ ਸੀਗੇ। ਹੁਣ ਤੁਸੀਂ ਇਹ ਦੇਖੋ ਕਿ ਕੱਲ ਜਿਸ ਤਰੀਕੇ ਮੈਂ ਪੂਰੀ ਉਹ ਵੀਡੀਓ ਦੇਖੀ, ਉਸ ਵੀਡੀਓ ਦੇ ਵਿੱਚ ਉਹ ਗੱਲ ਸ਼ੁਰੂ ਕਰਦੇ ਨੇ ਅਰਵਿੰਦ ਕੇਜਰੀਵਾਲ ਤੋਂ ਕਿ ਜੀ ਜਿਨ੍ਹਾਂ ਨੇ ਪੂਰੇ ਰਾਜਨੀਤੀ ਚੇਂਜ ਕਰਤੀ, ਮਨੀਸ਼ ਸਿਸੋਦੀਆ ਉਹਨਾਂ ਇਹਨਾਂ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਆਹ ਕਰਤਾ। ਹਰਜੋਤ ਬੈਂਸ ਉਹਨਾਂ ਦੀ ਇੰਨੀ ਕੁ ਤਾਰੀਫ ਕਰਦੇ ਨੇ ਜਿੰਨੀ ਕੁ ਮੇਰੇ ਖਿਆਲ ਨਾਲ ਕਦੀ ਵੀ ਨਹੀਂ ਕੀਤੀ ਹੋਣੀ ਕਿ ਜੀ ਇਹ ਮਹਿਕਮਾ ਇੱਦਾਂ ਦਾ ਸੀਗਾ ਜਿਹਦੇ ਵਿੱਚ ਧਰਨੇ ਪ੍ਰਦਰਸ਼ਨ ਪੈਂਦੇ ਸੀ, ਗਾਲਾਂ ਜਿਹਨੂੰ ਮੰਤਰੀ ਨੂੰ ਦਵਾਨੀ ਹੋਣ ਉਹਨੂੰ ਸਿੱਖਿਆ ਮੰਤਰੀ ਬਣਾ ਦਿਓ। ਕਹਿੰਦੇ ਹੁਣ ਸਭ ਤੋਂ ਪਿਆਰਾ ਜਿਹੜਾ ਮੰਤਰੀ ਕਹਿਲਾਇਆ ਜਾਂਦਾ ਹੈ ਉਹ ਹਰਜੋਤ ਬੈਂਸ ਹੀ ਹੈਗਾ। ਫਿਰ ਸਾਰੇ ਈਵਨ ਹਰਪਾਲ ਚੀਮਾ ਉਹਨਾਂ ਨਾਲ, ਹਰਪਾਲ ਚੀਮਾ ਉਹਨਾਂ ਖਜ਼ਾਨੇ ਦੇ ਵਿੱਚ ਕਹਿੰਦੇ ਆ, ਪਹਿਲੇ ਵਾਲੇ ਤੇ ਕਹਿੰਦੇ ਸੀ ਖਾਲੀ ਹੈ, ਇਹਨਾਂ ਨੇ ਖਾਲੀ ਤੇ ਨਹੀਂ ਕਿਹਾ ਪਰ ਦਿੱਤਾ ਵੀ ਨਹੀਂ, ਪਰ ਹਾਂ ਦੇ ਦਿੰਦੇ ਨੇ। ਪਰ ਜਾਣ ਬੁੱਝ ਕੇ ਇਹ ਮਿਸ ਕੀਤਾ। ਸਟੇਜਾਂ ਦੇ ਉੱਤੇ ਕੀਤੀ ਹੋਈ ਸਾਰੀ ਗੱਲਾਂ, ਉੱਥੇ ਬਾਡੀ ਲੈਂਗੁਏਜ, ਇਹਦੇ ਉੱਤੇ ਪੱਤਰਕਾਰਾਂ ਦੀ ਨਜ਼ਰ ਹੁੰਦੀ ਹੈ। ਔਰ ਪੱਤਰਕਾਰਾਂ ਦੀ ਨਜ਼ਰ ਇਸ ਕਰਕੇ ਵੀ ਹੁੰਦੀ ਹੈ, ਤੁਸੀਂ ਰੀਸੈਂਟਲੀ ਤੁਸੀਂ ਇਹ ਦੇਖੋ ਕਿ ਪ੍ਰਤਾਪ ਸਿੰਘ ਬਾਜਵਾ ਉਹਨਾਂ ਦਾ ਉਹ ਮਜੀਠਾ ਦੇ ਵਿੱਚ ਇੱਕ ਕਾਨਫਰੰਸ ਨੂੰ ਅਟੈਂਡ ਕਰਨਾ ਤੇ ਉਹਦੇ ਵਿੱਚੋਂ ਮਾਈਕ ਛੀਨਣ ਦੀ ਕੋਸ਼ਿਸ਼ ਕਰਨਾ ਕਿੰਨੀ ਵੱਡੀ ਖਬਰ ਸੀਗੀ। ਉਸ ਤੋਂ ਪਹਿਲੇ ਜਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ ਤੇ ਨਿਤੀਸ਼ ਕੁਮਾਰ ਉਹਨਾਂ ਦਾ ਉਹਨਾਂ ਦੇ ਪੈਰ ਛੂਣਾ, ਫਿਰ ਬਿਹਾਰ ਦੀ ਰੈਲੀ ਦੇ ਵਿੱਚ ਨਿਤੀਸ਼ ਕੁਮਾਰ ਦਾ ਨਰਿੰਦਰ ਮੋਦੀ ਉਹਨਾਂ ਦੇ ਨਖੂਨਾਂ ਨੂੰ ਏਦਾਂ ਦੇਖਣਾ ਕਿ ਵੀ ਇਹ ਕਿੱਦਾਂ ਦੇ ਹੈਗੇ ਆ, ਇਹ ਸਾਰੀ ਗੱਲਾਂ। ਉਸ ਤੋਂ ਇਲਾਵਾ ਬਾਦਲ ਸਾਹਿਬ ਨੇ ਇੱਕ ਵਾਰ ਮੈਨੂੰ ਯਾਦ ਹੈ ਕਿ ਬੱਸ ਅੱਡੇ ਦਾ ਉਦਘਾਟਨ ਕੀਤਾ ਸੀਗਾ ਜਲੰਧਰ ਦੇ ਵਿੱਚ, ਤੇ ਜਲੰਧਰ ਦੇ ਵਿੱਚ ਤੀਰਥ ਸਿੰਘ ਢਿੱਲੋਂ ਜਿਹੜੇ ਸਾਡੇ ਦੂਰਦਰਸ਼ਨ ਦੇ ਵਿੱਚ ਵੀ ਹੁੰਦੇ ਸੀਗੇ, ਉਹਨਾਂ ਨੇ ਆਪਣੀ ਲੈਂਗੁਏਜ, ਉਹ ਬੜਬੋਲੇ ਜਿਹੇ ਸੀਗੇ, ਉਹਨਾਂ ਨੇ ਇਹ ਗੱਲ ਕਹਿਤੀ, ਦੇਖੋ ਜੀ ਬਾਦਲ ਸਾਹਿਬ ਤੁਸੀਂ ਵੀ ਢਿੱਲੋਂ ਮੈਂ ਵੀ ਢਿੱਲੋਂ। ਤੇ ਇਹ ਇਹ ਗੱਲ ਜਦ ਉਹਨਾਂ ਨੇ ਕੀਤੀ ਨਾ, ਬਾਦਲ ਸਾਹਿਬ ਨੂੰ ਸਟੇਜ ਤੇ ਗੁੱਸਾ ਚੜ ਗਿਆ ਕਿ ਵੀ ਇਹ ਕੌਣ ਹੈ ਬੰਦਾ, ਇਹ ਢਿੱਲੋਂ ਢਿੱਲੋਂ ਕੀ ਕਰੀ ਜਾਂਦਾ। ਮੈਂ ਉਹਨੂੰ ਬਾਦਲ ਸਾਹਿਬ ਲਿਖਦੇ ਨੇ, ਉਹ ਢਿੱਲੋਂ ਕੁਲਵਾਨ ਤੋਂ ਅਕਸਰ ਗੁਰੇਜ਼ ਕਰਦੇ ਸੀਗੇ, ਆਪਣੀ ਕਾਸਟ ਲਿਖਣ ਤੋਂ ਗੁਰੇਜ਼ ਕਰਦੇ ਸੀ। ਔਰ ਮੈਨੂੰ ਇੱਕ ਸਟੇਜ ਹੋਰ ਯਾਦ ਹੈ, ਜਦ ਹੁਸ਼ਿਆਰਪੁਰ ਦੇ ਵਿੱਚ ਤੁਹਾਡੀ ਕਿਸੇ ਨਾਲ ਕਿੜ ਹੋਏ ਨਾ, ਤੁਹਾਡੀ ਕਿਸੇ ਨਾਲ ਕਿੜ ਹੋਏ ਤੇ ਮਾਈਕ ਜਿਹਦੇ ਹੱਥ 'ਚ ਹੋਏ ਉਹਦੇ ਕੋਲ ਉਹ ਸਾਰੀ ਤਾਕਤ ਹੁੰਦੀ ਹੈ ਵੀ ਕਿਸੇ ਦੀ ਵੀ ਉਤਾਰ ਦੇ ਤੇ ਕਿਸੇ ਦੀ ਵੀ ਚਾੜ ਦੇ।
ਹੂੰ
ਔਰ ਇਹੀ ਹੋਇਆ ਉੱਥੇ।
ਹੂੰ
ਉੱਥੇ ਇੱਕ ਦੋ ਵਿਅਕਤੀਆਂ ਦੀ ਲੋਕਲ ਲੜਾਈ ਸੀਗੀ, ਔਰ ਜਿਸ ਤਰੀਕੇ ਨਾਲ ਮਾਈਕ ਉਹਦੇ ਦੁਸ਼ਮਣ ਦੇ ਹੱਥ 'ਚ ਸੀਗਾ, ਸੁਖਬੀਰ ਸਿੰਘ ਬਾਦਲ ਬਤੌਰ ਡਿਪਟੀ ਚੀਫ ਮਿਨਿਸਟਰ ਆਣਾ ਸੀਗਾ ਸਟੇਜ ਦੇ ਵਿੱਚ, ਤੇ ਉਹਨਾਂ ਨੇ ਅਨਾਉਂਸ ਕਰਤਾ, ਕਹਿੰਦੇ ਜੀ ਹੁਣ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਉਹਨਾਂ ਆ ਗਏ ਨੇ ਤੇ ਸਟੇਜ ਤੇ ਬੈਠੇ ਹੋਏ ਫਾਲਤੂ ਲੋਕਾਂ ਨੂੰ ਇਸ ਗੱਲ ਦੀ ਗੁਰੇਜ਼ ਹੈ, ਇਸ ਗੱਲ ਦੀ ਗੁਜ਼ਾਰਿਸ਼ ਹੈ ਕਿ ਉਹ ਸਟੇਜ ਤੋਂ ਚਲੇ ਜਾਓ, ਜਿਵੇਂ ਕਿ ਸੁਰਿੰਦਰ ਸਿੰਘ, ਯਾਨੀ ਨਾਂ ਲੈ ਕੇ ਵੀ ਕਿ ਵੀ ਸਟੇਜ ਤੇ ਬੈਠੇ ਫਾਲਤੂ ਲੋਕਾਂ ਨੂੰ ਗੁਜ਼ਾਰਿਸ਼ ਹੈ ਵੀ ਥੱਲੇ ਚਲੇ ਜਾਓ, ਜਿਵੇਂ ਕਿ ਸੁਰਿੰਦਰ ਸਿੰਘ, ਯਾਨੀ ਉਹ ਸਟੇਜ ਤੇ ਗੁੱਥਮ ਗੁੱਥਾ ਹੋ ਗਏ ਸੀਗੇ। ਏਦਾਂ ਦੀ ਸਟੇਜ ਵੀ ਹੁੰਦੀ ਹੈ। ਔਰ ਕੱਲ ਜੋ ਕੁਝ ਹੋਇਆ ਉਹ ਏਦਾਂ ਹੀ ਹੋਇਆ।
ਨਾ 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 ਭਾਸਕਰ ਸਾਹਿਬ, ਗੱਲ ਅੱਧੀ ਨਾ ਛੱਡੋ। ਖਾਲਸਾ ਕਾਲਜ ਦੀ ਸਟੇਜ ਦੇ ਉੱਤੇ ਪ੍ਰਕਾਸ਼ ਸਿੰਘ ਬਾਦਲ ਬੋਲ ਰਹੇ ਸੀਗੇ ਤੇ ਉਹਨਾਂ ਦੇ ਪਿੱਛੇ ਬਿਕਰਮ ਸਿੰਘ ਮਜੀਠਾ ਖੜੇ ਸੀ ਔਰ ਉਹਨਾਂ ਨੇ ਕਿਹਾ ਜੀ ਅਸੀਂ ਤਾਂ ਸਤਾਰਾਂ ਅਠਾਰਾਂ ਸਾਲ ਜੇਲ੍ਹਾਂ ਕੱਟੀਆਂ ਤਾਂ ਕੁਝ ਮਿਲਿਆ, ਆਹ ਦੇਖੋ ਜੀ ਕੱਲ ਦੇ ਆ ਗਏ ਨੇ, ਨਾ ਕਿਧਰੇ ਕੋਈ ਜੇਲ੍ਹ ਇੱਕ ਦਿਨ ਦੀ, ਹੁਣ ਕਬਜ਼ਾ ਕਰਨ ਨੂੰ ਫਿਰਦੇ ਨੇ। ਉਹ ਮੇਰਾ ਖਿਆਲ ਉਹ ਦੋ ਕੁ ਮਿੰਟ ਦੀ ਵੀਡੀਓ ਅੱਜ ਤੱਕ ਵੀ ਕੋਟ ਕੀਤੀ ਜਾਂਦੀ ਹੈ ਕਿ ਬਿਕਰਮ ਮਜੀਠੀਏ ਨੂੰ ਲੈ ਕੇ ਉਹਦੇ ਬਾਰੇ ਬਾਦਲ ਸਾਹਿਬ ਦੀ ਕੀ ਰਾਏ ਸੀ। ਇਹਨੂੰ ਤਾਂ ਜੋੜ ਕੇ ਵੀ ਵੇਖ ਲਿਆ ਜਾਂਦਾ ਕਿ ਜਿਹੜੇ ਕੇਸ ਚੱਲ ਰਹੇ ਨੇ ਅਸਲ ਦੇ ਵਿੱਚ ਨਜ਼ਰੀਆ ਕੀ ਹੁੰਦਾ। ਉਹ ਇਹ ਜਿਹੜੇ ਮੰਚਾਂ ਦੀ ਗੱਲ ਹੁੰਦੀ ਹੈ ਜਦੋਂ ਉਹ ਫਿਰ ਪਬਲਿਕ ਪਰਸੈਪਸ਼ਨ 'ਚ ਜਾਂਦੀ ਹੈ ਨਾ, ਤੋ ਅੱਜ ਅਮਨ ਅਰੋੜਾ ਨੂੰ ਰਾਤੀ ਨੀਂਦ ਆਈ ਨਹੀਂ ਹੋਣੀ, ਸਵੇਰ ਵੀ ਉਹਨਾਂ ਦੀ ਕਾਫੀ ਔਖੀ ਹੋਣੀ ਹੈ, ਕਿਉਂਕਿ ਗੱਲ ਹੋਈ ਹੈ ਸੁਪਰੀਮੋ ਦੀ, ਸਿਸੋਦੀਆ ਦੀ ਹਾਜ਼ਰੀ 'ਚ ਕੀਤੀ ਹੈ ਮੁੱਖ ਮੰਤਰੀ ਨੇ, ਤੇ ਮੁੱਖ ਮੰਤਰੀ ਕੱਲ ਪੂਰੇ ਰੌਂਚ ਸੀ, ਜਿੰਨੀਆਂ ਕੁ ਉਹਨਾਂ ਨੇ ਕਹਾਣੀਆਂ ਸੁਣਾਈਆਂ ਭਾਵੇਂ ਇਰਰੈਲੇਵੈਂਟ ਸੀ ਬਹੁਤੀਆਂ, ਪਰ ਉਹ ਇੰਜ ਲੱਗਦਾ ਸੀ ਜਿੱਦਾਂ ਸੱਜਰਾ ਕੇਜਰੀਵਾਲ ਨੇ ਥਾਪੜਾ ਦੇ ਕੇ ਕਿਹਾ ਹੋਵੇ ਕਿ ਮਾਨ ਸਾਹਿਬ ਚੱਕੀ ਚਲੋ ਮੈਂ ਤੁਹਾਡੇ ਨਾਲ ਆ।
ਜੀ ਬਿਲਕੁਲ। ਵੈਸੇ ਉਹ ਕਲੱਬ ਕਬਾਨਾ ਦੀ ਗੱਲ ਸੀਗੀ ਜਿਹੜੀ ਤੁਸੀਂ ਐਨ ਆਰ ਆਈ ਸੰਮੇਲਨ ਦੇ ਦੌਰਾਨ ਬਿਕਰਮ ਸਿੰਘ ਮਜੀਠੀਆ ਨੂੰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਕਿਹਾ ਸੀ, ਤੁਸੀਂ ਖਾਲਸਾ ਕਾਲਜ ਗਏ ਤਾਂ ਏਦਾਂ ਦੀ ਗੱਲਾਂ ਹੁੰਦੀਆਂ।
ਹੂੰ
ਉਹ ਸਟੇਜ ਜਿਹਦੇ ਵਿੱਚ ਮੁੱਖ ਮੰਤਰੀ ਖੜੇ ਹੋਣ ਔਰ ਉਹ ਆਪਣੀ ਪਾਰਟੀ ਦੇ ਪ੍ਰਧਾਨ ਦਾ ਨਾਂ ਨਾ ਲੈਣ, ਇਹ ਛੋਟੀ ਗੱਲ ਨਹੀਂ ਹੈ। ਐ ਨਹੀਂ ਕਿ ਇਹ ਭੁੱਲ ਗਏ, ਮਿੱਥ ਕੇ ਇਹ ਗੱਲ ਕੀਤੀ ਗਈ। ਔਰ ਇਹਦੇ ਵਿੱਚ ਜਿਹੜੇ ਸੁਪਰੀਮੋ ਤੇ ਮਨੀਸ਼ ਸਿਸੋਦੀਆ ਉਹਨਾਂ ਦੀ ਵੀ ਹੋ ਸਕਦਾ ਕੋਈ ਸਹਿਮਤੀ ਹੋਏ, ਕਿਉਂਕਿ ਉਹਨਾਂ ਨੇ ਵੀ ਜਿਹੜਾ ਅਮਨ ਅਰੋੜਾ ਉਹਨਾਂ ਦਾ ਬਹੁਤਾ ਨਾਂ ਨਹੀਂ ਲਿੱਤਾ। ਕਈ ਵਾਰ ਤੁਸੀਂ ਮੌਕਾ ਦਿੰਦੇ ਹੋ ਕਿਸੇ ਨੂੰ ਵੱਡੇ ਹੋਣ ਦਾ, ਔਰ ਵੱਡੇ ਹੋਣ ਦੀ ਬਜਾਏ ਉਹ ਛੋਟਾ ਹੁੰਦਾ ਜਾਂਦਾ। ਤੇ ਐਦਾਂ ਦੇ ਹਾਲਾਤ ਕੱਲ ਅਮਨ ਅਰੋੜਾ ਉਹਨਾਂ ਦੇ ਉਸ ਸਟੇਜ ਤੋਂ ਨਜ਼ਰ ਆ ਰਹੇ।
ਹੁਣ ਉਹ ਬਤੌਰ ਪ੍ਰਧਾਨ ਜਦੋਂ ਲੀਡ ਕਰਨਾ ਚਾਹਣਗੇ ਤਾਂ ਕਿੱਦਾਂ ਇਸ ਤਰ੍ਹਾਂ ਦੇ ਮੁਗਾਲਤੇ ਚ ਕਰਨਗੇ ਕਿ ਉਹਨਾਂ ਦੀ ਲੀਡਰਸ਼ਿਪ ਉਹਨਾਂ ਦੇ ਪਿੱਛੇ ਹੈਗੀ ਹੈ ਕਿ ਨਹੀਂ। ਮੈਨੂੰ ਲੱਗਦਾ ਕਿ ਸਟੇਟ ਪ੍ਰੈਜ਼ੀਡੈਂਟ ਨੂੰ ਇਹਨਾਂ ਨੇ ਡਿਮੋਰਲਾਈਜ਼ ਕਰ ਲਿਆ ਕੱਲ ਦਾ। ਹੁਣ ਉਹਨਾਂ ਨੂੰ ਕਿਹੜੀ ਗੋਲੀ ਦੇ ਕੇ ਖੜੇ ਕਰਨਾ ਮੈਨੂੰ ਨਹੀਂ ਪਤਾ। ਪਰ ਇੰਦਰਪ੍ਰੀਤ ਜੀ, ਅੱਗੇ ਚੱਲੀਏ। ਇਹ ਮਾਮਲੇ ਨਾ ਸਿਆਸਤ ਦੇ ਬੜੇ ਟੇਢੇ ਹੁੰਦੇ ਆ। ਇਹ ਪਲ ਦੀ ਵਿੱਚ ਤੁਸੀਂ ਜਦੋਂ ਬਾਦਸ਼ਾਹ ਹੁੰਦੇ ਹੋ ਤੇ ਅਗਲੇ ਪਲ ਤੁਹਾਨੂੰ ਫਕੀਰ ਨਹੀਂ ਗਰੀਬ ਬਣਾ ਦਿੰਦੇ ਆ ਪੋਲੀਟੀਕਲੀ। ਸੋ ਬੜਾ ਔਖਾ ਜਿਹਾ ਹੋ ਜਾਂਦਾ ਹੈ।